ਲਓ ਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਟਰੈਕਟਰ ਦਾ ਡੂੰਘਾ। ਸਾਡੇ ਭਾਜੀ ਲੱਗ ਪਏ ਇਧਰ, ਇਹਦੀ ਲੈਵਲਿੰਗ ਹੋ ਰਹੀ ਹੈ, ਕਿੱਥੇ ਕਿੱਥੇ ਕੀ ਕੀ ਲੱਗਣਾ, ਕਿਵੇਂ ਇਹਦਾ ਨੀਂਹ ਪੱਥਰ ਰੱਖਿਆ ਤੇ ਹੁਣ ਸਾਡੀ ਇਮਾਰਤ ਤਿਆਰ ਹੋ ਗਈ ਹੈ।
Amazing!
ਬਸ ਹੁਣ ਹੋ ਗਿਆ ਗੋਭੀ ਦੇ ਪਰਾਂਠੇ ਤੇ ਦਹੀਂ ਤੇ ਨਿੰਬੂ ਦਾ ਅਚਾਰ। ਚੱਕ ਦੋ ਫੱਟੇ, ਦੇ ਦੋ ਗੇੜਾ। ਬਣੀ ਨਾ ਬਾਈ ਲੁੱਕ ਹੁਣ। ਇਹ ਰੰਗ ਰੁੰਗ ਹੋਣਾ ਇਹਨੂੰ, ਫੇਰ ਗੱਲ ਬਣਨੀ ਹੈ ਇਹਦੀ।
ਟਰਾਈ ਚੱਲਣ ਦੀ ਟਰਾਈ।
ਲਓ ਜੀ, ਅੱਜ ਅਸੀਂ ਬਣਾਉਣ ਜਾ ਰਹੇ ਹਾਂ ਟਰੈਕਟਰ ਦਾ ਡੂੰਘਾ। ਸਾਡੇ ਤੇ ਭਾਜੀ ਲੱਗ ਪਏ ਇਧਰ ਖਿੱਚਣ ਕੰਮ ਪੂਰਾ। ਆਇਰਨ ਮੈਨ। ਮੁੰਡਾ ਅੱਗ ਕੱਢਦਾ। ਬਸ ਥੋੜੇ ਹੀ ਦਿਨ, ਥੋੜੇ ਹੀ ਪਲ ਦੇ ਵਿੱਚ ਅਸੀਂ ਤੁਹਾਨੂੰ ਤਿਆਰ ਕਰਕੇ ਦਿਖਾਵਾਂਗੇ ਵਧੀਆ ਇੱਕ ਡੂੰਘਾ ਸ਼ਕੰਜਾ ਜਿਹਨੂੰ ਕਹਿੰਦੇ ਆਪਾਂ। ਫੱਟੀਆਂ ਕਰਾਂਗੇ ਇਹਦਾ ਜੁਗਾੜ ਲਾ ਕੇ। ਬੱਲੇ। ਜੀ। ਲੋ ਜੀ ਮਿੱਤਰੋ, ਐਵੇਂ ਬਣਨਾ ਜੁਗਾੜ ਇਹਦੇ ਉੱਪਰ। ਇਹਦੇ ਉੱਪਰ ਚੈਨਲ ਲੱਗਣੇ ਆ, ਫਿਰ ਐਂਗਲ ਲੱਗਣੇ ਆ, ਵੈਲਡਿੰਗ ਹੋਣੀ ਆ ਫਿਰ। ਹੌਲੀ ਹੌਲੀ ਕੰਮ ਸਟਾਰਟ ਹੋ ਰਿਹਾ, ਸ਼ੁਰੂਆਤ ਹੋ ਚੁੱਕੀ ਹੈ। ਕੁਛ ਪਲਾਂ ਦਾ ਇੰਤਜ਼ਾਰ, ਫਿਰ ਆਪਾਂ ਤੁਹਾਨੂੰ ਦਿਖਾਵਾਂਗੇ ਇਹਦਾ ਸ਼ਕੰਜਾ ਬਣਦਾ। ਧੁੱਪ ਨਿਕਲ ਚੁੱਕੀ ਆ, ਮੌਸਮ ਬਹੁਤ ਘੈਂਟ ਹੋਇਆ। ਔਰ ਇੱਧਰ ਤਿਆਰੀਆਂ, ਬਸ ਨੀਂਹ ਪੱਥਰ ਰੱਖਿਆ ਗਿਆ ਹੁਣ ਇਹਦਾ। ਇਹਦੀ ਲੈਵਲਿੰਗ ਹੋ ਰਹੀ ਹੈ, ਕਿੱਥੇ ਕਿੱਥੇ ਕੀ ਕੀ ਲੱਗਣਾ।
ਘਰ ਦੇ ਮਿਸਤਰੀ। ਇਹ ਟਾਇਰ, ਅੱਛਾ, ਇਹਦੀਆਂ ਹੋ ਗਈਆਂ, ਇਹ ਟਾਇਰ ਲੱਗਣੇ ਆ, ਦੋ ਟਾਇਰ, ਚਾਰ ਟਾਇਰ, ਚਾਰ ਟਾਇਰ ਹੋ ਗਏ ਇਹਦੇ। ਸੰਗਲ, ਇਹ ਪਿੱਛੇ ਲੌਕ ਦੇ ਸੰਗਲ ਵਾਲੇ, ਇਹ ਡਾਲੇ ਨੂੰ ਲੱਗਣੇ ਡਾਲਾ, ਪੱਤੀਆਂ। ਅੱਛਾ, ਇਹ ਲਿੰਕ ਨੂੰ ਲੱਗਣੀ ਹੈ। ਗੁੱਲੀਆਂ, ਪਿੰਨਾਂ। ਚਲੋ ਜੀ, ਵਰਕ ਔਨ ਪ੍ਰੋਗਰੈਸ। ਦੇਖਣ ਲੱਗ ਪਿਆ ਹੁਣ ਜੁਗਾੜ।
ਪਰਨਾ ਆ ਜਾਓ।
ਹੈਂ?
ਬੰਨੋ ਪਰਨਾ ਨਾ, ਆ ਜਾਓ।
ਅੱਛਾ, ਆਹੋ, ਮੈਂ ਪਰਨਾ ਬੰਨ੍ਹਦਾ ਪਿਆ ਸੀ ਹਲੇ। ਲੱਭਣ ਲੱਗ ਪਿਆ ਵਧੀਆ ਹੁਣ। ਕੰਮ ਲਗਾਤਾਰ ਜ਼ੋਰਾਂ ਤੇ ਚੱਲਦਾ ਪਿਆ ਤੇ ਸਾਡਾ ਹੋ ਗਿਆ ਬ੍ਰੇਕ ਟਾਈਮ, ਰੋਟੀ ਖਾਣ ਦਾ ਟਾਈਮ ਹੋ ਗਿਆ। ਗੋਭੀ ਦੇ ਪਰਾਂਠੇ ਤੇ ਦਹੀਂ ਤੇ ਨਿੰਬੂ ਦਾ ਅਚਾਰ। ਚੱਕ ਦੋ ਫੱਟੇ, ਦੇ ਦੋ ਗੇੜਾ ਤੇ ਚਲੋ ਕਰਦੇ ਆ ਇੰਜੋਏ। ਆ ਜਾਓ ਫਿਰ। ਲਓ ਜੀ, ਲੇਅਰ ਲੱਗਦੀ ਪਈ ਆ, ਥੋੜ੍ਹਾ ਬਹੁਤਾ ਹੁਣ ਦਿਖਣ ਲੱਗ ਪਿਆ, ਹੁਣ ਆਪਣਾ ਬਣਨ ਲੱਗ ਪਿਆ ਜੁਗਾੜ। ਲੰਗਰ ਪਾਣੀ ਛਕਣ ਤੋਂ ਬਾਅਦ ਹੁਣ ਆਪਾਂ ਫਿਰ ਮੈਦਾਨ 'ਚ ਆ ਗਏ ਆ। ਤੁਹਾਨੂੰ ਅਗਲੀ ਲੁੱਕ ਵੀ ਦਿਖਾਉਂਦੇ ਆ ਇਹਦੀ ਥੋੜ੍ਹੀ ਜਿਹੀ ਇਹਦੀ। ਲਓ ਬਈ, ਦਿਖਣ ਲੱਗ ਪਿਆ ਥੋੜ੍ਹਾ ਥੋੜ੍ਹਾ ਜਿਹਾ, ਹੁਣ ਚੀਜ਼ ਬਣਨ ਲੱਗ ਪਈ ਆ ਹੁਣ। ਚਲੋ ਜੀ, ਚਲੋ ਨਹਾਈਏ ਹੁਣ। ਚਲੋ। ਲਓ ਜੀ, ਚਾਹ ਬਣ ਕੇ ਤਿਆਰ ਸਾਡੀ ਚਾਹ। ਓਏ ਆ ਜਾਓ, ਆ ਜਾਓ, ਆ ਜਾਓ ਮੁੰਡਿਓ, ਚਾਹ ਪੀ ਲਓ। ਆ ਜਾਓ ਭਾਈ, ਆ ਜਾਓ, ਆ ਜਾਓ। ਲੈ ਵੀ ਲੈ, ਭਾਈ ਨੇ ਕੱਢਦੇ ਵੱਟ ਰੱਖ ਕੇ। ਹੋ ਗਿਆ ਤਿਆਰ।
ਲਓ ਜੀ, ਬਣ ਠਣ ਕੇ ਹੋ ਗਿਆ ਤਿਆਰ ਸਾਡਾ। ਬਸ ਹੁਣ ਤੁਸੀਂ ਦੇਖਦੇ ਆ ਰਹੇ ਹੋ ਪੂਰੇ ਬਲੌਗ ਦੇ ਵਿੱਚ ਕਿ ਅਸੀਂ ਕਿਵੇਂ ਇਹਦਾ ਨੀਂਹ ਪੱਥਰ ਰੱਖਿਆ ਤੇ ਹੁਣ ਸਾਡੀ ਇਮਾਰਤ ਤਿਆਰ ਹੋ ਗਈ ਹੈ। ਬਸ ਹੁਣ ਕੁਛ ਪਲ ਦਾ ਇੰਤਜ਼ਾਰ ਹੋਰ ਆ, ਤੁਹਾਨੂੰ ਪੂਰਾ ਟਿੱਚ ਕਰ ਦੇਣਾ ਆਪਾਂ ਇਹ। ਕਿੱਦਾਂ ਫਿਰ, ਠੀਕ ਹੈ? ਠੀਕ ਹੈ ਵਿਆਹ?
ਘੁੰਮਾਂ ਹੀ ਸੋਹਰਿਆਂ ਦੇ ਨਾਲ। ਜੋ ਮੈਂ
ਚੱਲ ਵੀ ਚੱਲ, ਸ਼ਾਬਾਸ਼ ਭਾਜੀ ਦੇ। ਬਣ ਕੇ ਹੋ ਗਿਆ ਤਿਆਰ ਪੂਰਾ ਆਪਣਾ ਜੁਗਾੜਮੈਂਟ ਜਿਹਾ। ਲਓ ਜੀ, ਫਾਈਨਲ ਟੱਚ ਦੇ ਰਹੇ ਆ ਬਸ ਹੁਣ ਆਪਾਂ। ਹੋ ਗਿਆ ਤਿਆਰ ਸਾਡਾ। ਬਸ ਝਾੜੂ ਲੱਗ ਰਿਹਾ। ਲਓ ਜੀ। ਫਾਈਨਲ ਟੱਚ ਆ, ਹੁਣ ਹੋ ਗਿਆ ਆਪਣਾ ਕੰਮ। ਲਓ ਜੀ, ਕਰੋ ਗੱਲ, ਬਣ ਗਈ ਗੱਲ ਲੈ ਵੀ। ਬਸ ਹੁਣ ਇਹਨੂੰ ਹੋਰ ਹੋਰ ਤੁਸੀਂ ਜੋ ਚਲੋ ਚਲੋ, ਮਾਰੋ ਪਲਟੀ, ਚਲੋ ਚਲੋ।
ਚਲੋ ਭਾਈ, ਟਾਇਰ ਲਾ ਲਈਏ। ਪਲਟੀ ਕਰ।
ਲਓ, ਹੋ ਗਿਆ ਤਿਆਰ। ਚਲੋ ਭਾਈ, ਫਿਰ ਇਹਨੂੰ ਕਰ ਦਵਾਂ ਇੱਕ ਸਾਈਡ, ਪੈਰ 'ਚ ਲੱਗੂਗੀ, ਮੈਂ ਪਰੇ ਕਰ ਲੱਗਾ ਕਰਨਾ। ਇੱਧਰ ਕਰ ਦੇਣਾ ਇੱਕ ਸਾਈਡ ਤੇ ਹੀ ਸਾਰਾ ਸਮਾਨ। ਚਲੋ ਭਾਜੀ। ਆਉਂਦੇ।
ਕੋਈ ਨਹੀਂ।
ਬਸ।
ਪਾਵਾਂਗੇ ਟਾਇਰ ਜਾਵਾਂ। ਸਾਰੇ ਆਪੋ ਆਪਣੇ ਕੰਮ ਲੱਗੇ ਨੇ। ਇੱਧਰ ਲੇਅਰ ਵੱਜਦੀ ਪਈ ਵੈਲਡਿੰਗ, ਔਰ ਇੱਧਰਲੇ ਪਾਸੇ ਗੁੱਲੀ ਘੜ ਕੇ ਇਹਦਾ ਟਾਇਰ ਪਾਉਣਾ ਜਿਹੜਾ, ਉਹ ਟਾਇਰ ਲੱਗਣੇ ਆ ਇਹਨੂੰ, ਗੁੱਲੀ ਘੜਦੇ ਪਏ ਆ। ਤੇ ਮੈਂ ਵੀਡੀਓ ਬਣਾ ਰਿਹਾ, ਮੈਂ ਵੀ ਆਪਣੇ ਕੰਮ ਲੱਗਾ ਹੋਇਆ। ਆਹ ਵੱਜਦੀ ਲੇਅਰ। ਰੰਗ ਵੀ ਆ ਗਿਆ ਸਾਡੇ ਕੋਲ, ਰੰਗ ਰੁੰਗ ਵੀ ਆ ਗਏ ਨੇ, ਰੰਗ ਰੁੰਗ ਵੀ ਆ ਗਏ ਨੇ ਬਈ। ਕੰਪਾਊਂਡ ਵੱਡੇ ਹੋ ਗਏ, ਰੇਗਮਾਲ ਟਾਈਪ ਬੁਰਸ਼, ਬਰਸ਼ ਵੀ ਹੈਗਾ ਆਪਣੇ ਕੋਲ। ਚਲੋ ਜੀ, ਲਓ ਜੀ ਟਾਇਰ ਦੀ ਵਾਰੀ। ਅੱਛਾ, ਵੈਰੀ ਪਾਣੀ ਗਰਮ ਹੋਣਾ ਜ਼ਿਆਦਾ ਨਾ,
ਪਾਣੀ ਸੁੱਟ ਦੇ ਮਾੜਾ। ਤਾਂ ਬਾਅਦ ਚ ਆ।
ਆ ਬਾਅਦ ਚ ਚੜ੍ਹ ਦਾਂਗੇ ਬਾਅਦ ਚ। ਚਲੋ ਜੀ, ਉਹ ਗਰਮ ਹੈ ਨਾ? ਹਾਂ, ਜ਼ਿਆਦਾ ਗਰਮ ਹੈ।
ਵੱਡੇ ਨਹੀਂ ਭਾਈ ਚਲ ਗਏ।
ਕੌਣ?
ਤੇ ਭਾਈ।
ਟੀਟੂ ਇੱਥੇ ਹੋਣਾ। ਚਲੋ ਜੀ, ਟਾਇਰ ਟੂਰ ਲਾ ਕੇ ਤੇ ਚਾਰੇ ਟਾਇਰ। ਲਗਭਗ ਤਿਆਰ ਹੋ ਗਿਆ ਬਣ ਕੇ, ਹੁਣ ਦੇਖਦੇ ਆ ਟਰਾਈ ਕਰਕੇ।
ਪਰ ਉੱਪਰ ਪੈਣੀ ਨਹੀਂ ਨਾ।
ਉੱਪਰ ਪੈਣੀ ਹੈ।
ਨਹੀਂ।
ਨਹੀਂ ਪੈਣੀ।
ਨਾ ਨਾ, ਇਹ ਉੱਪਰ ਤੇ ਇਹਦਾ ਹੀ ਜੁਗਾੜ ਆ ਬਸ ਕੱਲਾ।
ਇਹ ਟਰਾਈ ਕਰ ਲੈਣੇ। 575 ਨੂੰ ਪੈ ਜਾਏ ਇੱਥੇ।
ਨੋਰਮਲੀ ਜਾਣਾ।
ਆਉਣ ਦੋ, ਆਉਣ ਦੋ ਭਾਈ।
ਇਹਦੇ ਪਿੱਛੋਂ ਬਹੁਤ ਹੋ ਜਾਣਾ।
ਆਉਣ ਦੋ, ਆਉਣ ਦੋ।
ਇਹਦੇ ਬਰਾਬਰ ਨਾ ਇੱਥੇ ਇੱਕ ਐਂਗਲ ਲਾਉਣਾ ਪੈਣਾ।
ਕੋਈ ਲਾ ਕੇ ਵੇਖ ਲੈਣੇ ਆ। ਆਉਣ ਦੋ ਭਾਈ।
ਚਲੋ।
ਬਸ ਬਸ ਬਸ, ਲਿਓ ਗੁੱਲੀ ਕਿੱਥੇ?
ਭਾਈ ਲਿੰਕ ਪਿੱਛੇ ਲਿੰਕਾ ਵੀ ਪਾਓ ਨਾ ਥੱਲੇ।
ਇਹਦੇ ਪਾ ਕੇ ਦੇਖੀਏ ਪਹਿਲੇ।
ਨਹੀਂ ਤਾਂ ਥੱਲੇ ਕਰੋ।
ਰੁਕ ਜਾਓ, ਕਰਨਾ ਪੈਣਾ।
ਹੈਂ?
ਆਹੋ, ਇਹ ਕਰਨਾ ਪੈਣਾ ਨਾ। ਨਹੀਂ।
ਅੱਛਾ।
ਇੱਥੇ ਇੱਥੇ, ਹਾਂ, ਬੋਲਟ ਚੱਕੋ, ਬੋਲਟ। ਬਸ ਬਸ ਬਸ, ਉੱਪਰ ਨਹੀਂ। ਇਹ ਰੱਖ ਲੈ। ਉਹ ਥੱਲੇ ਕਰਨਾ ਪੈਣਾ। ਇੱਥੇ ਲਾਓ, ਇੱਥੇ ਥੱਲੇ ਲਾਣਾ ਪੈਣਾ ਉਹ।
ਇਹ ਥੱਲੇ ਕਰਨਾ ਪੈਣਾ।
ਕਾਲੀ ਨਾਲ ਇੱਥੇ ਲਾਓ।
ਕੀ ਇਹ ਥੱਲੇ ਰਹੂਗਾ ਨਾ?
ਥੱਲੇ ਰਹੂਗਾ, ਸਿੱਧੀ ਰਹੂ।
ਕਿ
ਨਹੀਂ ਨਹੀਂ, ਇਹ ਨਹੀਂ, ਇੱਥੇ ਲੱਗਣੀ ਇੱਥੇ। ਬਸ ਯਾਰ, ਟੁੱਟ ਜਾਣਾ। ਉਹ ਸੱਟ ਲਾ ਲੈਣੀ ਉੱਤੇ। ਕਿਹਦੇ ਲੱਗਣੀ?
ਲਓ ਜੀ, ਫਾਈਨਲ ਟੱਚ ਹੁਣ ਹੋ ਜਾ ਰਿਹਾ ਹੁਣ ਤੁਹਾਡੇ ਸਾਹਮਣੇ ਬਣ ਕੇ ਸਾਡਾ ਤਿਆਰ। ਸਵੇਰ ਦੇ ਲੱਗੇ ਹੋਏ ਆ ਔਰ ਹੁਣ ਬਣ ਕੇ ਦੇਖੋ ਤਿਆਰ ਹੋ ਗਿਆ ਬਣ ਕੇ ਸਾਡਾ। ਬਣੀ ਨਾ ਬਾਈ ਲੁੱਕ ਹੁਣ। ਇਹ ਰੰਗ ਰੁੰਗ ਹੋਣਾ ਇਹਨੂੰ, ਫੇਰ ਗੱਲ ਬਣਨੀ ਆ ਇਹਦੀ। ਬੜੀ ਮਿਹਨਤ ਲੱਗਦੀ ਵੀ ਬਣਾਉਣ ਲਈ। ਸਵੇਰ ਦੇ 9 ਵਜੇ ਲੱਗੇ ਆ ਤੇ 6 ਲੱਗੇ ਵੱਜਣ ਮੁੜ ਤੇ। ਸਾਰੇ ਆਪੋ ਆਪਣੇ ਕੰਮ ਲੱਗੇ ਹੋਏ ਆ। ਇਹ ਡਾਲੇ ਦੇ ਸੰਗਲ ਬਣ ਰਹੇ ਹੁਣ। ਲਓ ਜੀ, ਕਰੋ ਗੱਲ।
ਹੋਰ ਕੱਟਣਾ ਪੜੇਗਾ ਭਾਈ।
ਹੈਂ?
ਦਿਖਾਓ। ਕਟਿੰਗ ਨਹੀਂ ਗਲਤ ਹੋ ਸਕਦੀ। ਠੀਕ ਹੈ।
ਚੱਲ ਜੂਗਾ।
ਗਰਮ ਹੋਣਾ।
ਕਿਉਂ ਹੱਥ ਸੜਨ ਦੇ ਤੁਸੀਂ?
ਚਾਚਾ ਬਾਊ।
ਇੱਧਰ ਵਾਲਾ ਕੱਟਣਾ ਪੈਣਾ, ਮਾੜਾ ਜਿਹਾ ਕੱਟ ਲਵਾਂ, ਰਗੜ ਲਾਂ।
ਹਜੇ ਰੰਗ ਰੁੰਗ ਹੋਣਾ ਫੇਰ ਘੈਂਟ ਬਣੂ ਇਹ। ਚਲੋ ਵੀ ਹੁਣ। ਹੈਂ, ਇਹੋ ਇਹ ਮੁੰਸ਼ੀ ਆ, ਮੁੰਸ਼ੀ ਜੀ ਬੈਠੇ ਆ, ਮੁੰਸ਼ੀ ਜੀ। ਚਲੋ ਜੀ ਹੁਣ ਬਸ ਵਿਹਲਾ ਨਹੀਂ ਰਹਿਣ ਦੇਣਾ ਬਾਈ ਕੋਈ ਇੱਥੇ। ਜਿਹੜਾ ਬੰਦਾ ਇੱਥੇ ਆਇਆ ਨਾ, ਕੰਮ ਹੋਣਾ ਬਸ ਉਹਨੂੰ, ਵਿਹਲਾ ਨਹੀਂ ਖੜਾ ਹੋਣ ਦੇਣਾ ਵੀ ਇੱਥੇ। ਚੱਲ ਬਈ ਪੱਠੇ ਕੁਤਰੀਏ ਜਾ ਕੇ ਹੁਣ। ਚੱਲ ਭਰਾ ਜੀ, ਪੱਠੇ ਕੁਤਰੇ, ਚੱਲ ਆ ਜਾ। ਆ ਮੇਰਾ ਬੁੱਗਾ, ਇਹ ਮੁੰਸ਼ੀ।
ਪਹਿਲੇ ਉਹਨੂੰ ਵੈਲਡ ਕਰੋ ਫੇਰ।
ਕਿਹਨੂੰ ਪੱਠਾ ਕਤਰਾ ਫਿਰ ਮੈਂ ਨਾ ਕਿਹਦੀ ਕੋ ਬਣਾ ਦਿੰਦੇ ਆ।
ਉਹਨੂੰ। ਉਹਦੀ ਤਾਂ ਵੀਡੀਓ ਬਣਾ ਦਿਓ ਮੋਟਰਸਾਈਕਲ ਦੀ। ਰਹਿਣ ਦੋ, ਨਾ ਬਣਾਓ।
ਚਲੋ ਮੈਂ ਕਹਿੰਦਾ ਕੰਮ ਕਰਤਾ ਪੂਰਾ ਟਿੱਚ। ਦੇਖ ਸਵੇਰ ਦੇ ਲੱਗੇ ਹੋਏ ਆ ਅਸੀਂ, ਔਰ ਇਹ ਸਾਡੇ ਕਰੋ ਗੱਲ ਜਰਾ ਹੁਣ ਕਰੋ ਚੈੱਕ।
ਪਿੱਛੇ ਆਓ।
ਹਜੇ ਰੰਗ ਰੂੰਗ ਕਰਨਾ ਇਹਨੂੰ ਆਪਾਂ, ਰੰਗ ਰੂੰਗ ਕਰਕੇ ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ। ਹੁਣ ਬਣੀ ਨਾ ਗੱਲ, ਲੱਗ ਗਿਆ ਨਾ ਸਿਰਾ। ਇਹ ਕਰਨਾ ਹੁਣ।
ਉਹ ਕੋਈ ਟੈਨਸ਼ਨ ਲਓ, ਫਾਇਦਾ ਕੋਈ ਨਹੀਂ।
ਨਹੀਂ, ਇੱਥੇ ਸਪੋਰਟ ਹੋ ਜਾਏਗੀ।
ਮੈਂ ਵਹਿਮ ਦਾ ਕੋਈ ਇਲਾਜ ਹੀ ਨਹੀਂ ਵੀ, ਵਹਿਮ ਕਰੀਦਾ ਵੀ ਨਹੀਂ ਨਾ।
ਨਹੀਂ, ਆ ਦੇਖੋ ਨਾ।
ਮੇਰੇ ਨਾਲ ਵਹਿਮ ਕਰਨ ਦੀ ਲੋੜ ਹੀ ਨਹੀਂ ਹੈ।
ਮੈਂ ਕਿਹਾ ਟੈਨਸ਼ਨ ਹੀ ਨਹੀਂ।
ਨਾ।
ਜੇ ਇੱਥੇ ਇਦਾਂ ਮੈਂ ਕਿਹਾ ਲੱਗ ਜਾਂਦਾ ਨਾ ਸਪੋਰਟ ਵੀ ਮਾੜੀ ਜਿਹੀ ਹੋ ਜਾਣੀ।
ਮੈਂ ਕੋਈ ਲੋੜ ਹੀ ਨਹੀਂ ਸਪੋਰਟ ਦੀ, ਟੈਨਸ਼ਨ ਨਾ ਲਓ। ਮੈਂ ਕੁੜੀ ਦੁਬਈ ਦਾ ਟਾਂਕੇ ਤੇ ਕੁੜੀ ਸਾਰਾ ਸੈਕਟਰ ਖੜਾ ਕਰ ਦਈਦਾ ਵੀ ਉੱਥੇ ਇੰਨਾ ਰਿਸਕੀ ਕੰਮ ਕਰ ਸਕਦੇ ਇੱਥੇ।
ਹਾਂ, ਉਹ ਤਾਂ ਹੈ।
ਚਲੋ ਜੀ ਹੋ ਗਿਆ ਬਣ ਕੇ ਤਿਆਰ, ਲੱਗ ਗਿਆ ਡਾਲਾ। ਲਓ ਜੀ ਕਰੋ ਚੈੱਕ, ਚੈੱਕ ਕਰ ਮਿੱਤਰਾਂ ਦੀ ਬਾਈ ਵੱਲੋਂ। ਚਲੋ ਜੀ ਬਾਏ ਬਾਏ ਟਾਟਾ ਸਾਰਿਆਂ ਨੂੰ, ਲਵ you. ਸਾਡਾ ਬਣ ਕੇ ਹੋ ਗਿਆ ਤਿਆਰ ਸ਼ਕੰਜਾ, ਰੰਗ ਨੂੰ ਕਰਾਂਗੇ, ਉਹ ਵੀ ਵੀਡੀਓ ਤੁਹਾਡੇ ਨਾਲ ਸਾਂਝੀ ਕਰਾਂਗੇ ਆਪਾਂ। ਆਹ ਲਾ ਉਧਰ ਕੱਢਦਾ ਮੁੰਡਾ ਚੰਗੇ ਵਾਲੇ ਕਿ ਨਹੀਂ। ਚਲੋ ਜੀ
ਉਹ ਐਨਕ ਬਣਾਈ ਯਾਰ।
ਆਹ ਲਾਟ ਨਿਕਲਦੀਆਂ। ਉਹ ਮੈਂ ਯਾਰੇ
ਔਰ ਰੇਤਾ ਸਾਫ ਜੀ ਭਰ ਲੈਣੀ ਸੀ ਨਾ ਥੱਲਿਓਂ।
ਟਾਇਰਾਂ ਮੈਂ ਕਿਹਾ ਚੈੱਕ
ਅੱਗੇ ਹੋ, ਅੱਗੇ, ਅੱਗੇ, ਅੱਗੇ।
ਕਿੱਦਾਂ? ਸਤਿ ਸ਼੍ਰੀ ਅਕਾਲ ਅੰਕਲ ਜੀ। ਆ ਜਾਓ, ਆ ਜਾਓ, ਆ ਜਾਓ, ਬੰਦੇ ਕੈਪਚਰ ਕਰ ਲਏ ਅਸੀਂ। ਆ ਦੇਖੋ ਸਾਈਕਲ ਵਾਲੇ।
ਬਾਬਾ ਜੀ, ਅੱਗੇ ਬੈਠੋ। ਉਹ ਅੱਗੇ ਬਹਿ ਜਾਓ, ਅੱਗੇ। ਪਾਸ ਹੈ ਵੀ, ਪਾਸ ਹੈ, ਪਾਸ ਹੋ ਗਿਆ।
ਟਰਾਈ ਚੱਲਣ ਦੀ ਟਰਾਈ।
ਟਾਇਰਾਂ ਵਾਲਾ ਕੰਮ ਠੀਕ ਹੈ, ਟਾਇਰਾਂ ਵਾਲਾ ਵੈਸੇ ਜੋ।
ਥੱਲੇ ਲਾ ਦੋ, ਥੱਲੇ ਲਿਫਟ।
ਹੈਂ?
ਲਿਫਟ ਥੱਲੇ ਕਰ ਦੋ। ਹਾਂ,
ਆਓ ਉਹ ਬੱਲੇ ਲਿਓ।
ਲਿਫਟ ਥੱਲੇ ਕਰ ਦੋ, ਲਿਫਟ ਥੱਲੇ ਕਰ ਦੋ ਨਾ, ਆਪ ਹੀ ਥੱਲੇ ਹੋ ਜਾਣਾ। ਚਾਚਾ ਬਾਓ।
ਠੀਕ ਆ ਹੁਣ। ਪਾਸ ਹੈ।